ਆਓ ਗੁਰੂ ਕੀ ਸਾਜੀ ਨਿਵਾਜੀ, ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ, ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰਾਂ ਦੇ ਵਿੱਚ ਸਜ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਆਓ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੁਰਤ ਨੂੰ ਟਿਕਾਈਏ, ਸਹਿਜ ਦੇ ਵਿੱਚ ਆਈਏ, ਇੱਕ ਮਨ ਇੱਕ ਚਿੱਤ ਹੋ ਕੇ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰੀਏ। ਬੜੇ ਅਦਬ ਦੇ ਨਾਲ, ਬੜੇ ਸਤਿਕਾਰ ਦੇ ਨਾਲ ਰਸਨਾ ਨੂੰ ਪਵਿੱਤਰ ਕਰੀਏ। ਗੱਜ ਕੇ ਆਖਣਾ ਜੀ ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਕਬੀਰ ਜੀ ਦਾ ਪਾਵਨ ਵਚਨ ਹੈ, ਕਿਆ ਜਾਣਾ ਕਿਵ ਮਰਹਿੰਗੇ ਕੈਸਾ ਮਰਨਾ
ਹੋਏ,
ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ
ਹੋਏ।
ਇਸੇ ਸ਼ਬਦ ਨੂੰ ਮੁੱਖ ਰੱਖਦਿਆਂ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਸੰਸਾਰ ਦੇ ਉੱਪਰ ਕਈ ਐਸੇ ਜਰਨੈਲ ਆਏ ਜਿਨ੍ਹਾਂ ਨੇ ਆਪਣਾ ਮਰਨਾ ਸਫਲ ਕੀਤਾ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਸਿੱਖ ਤਵਾਰੀਖ ਦੇ ਅਨੁਸਾਰ, ਕੌਮ ਦੇ ਇਤਿਹਾਸ ਦੇ ਅਨੁਸਾਰ ਅੱਜ ਦਾ ਇਹ ਦਿਨ ਉਹ ਮਹਾਨ ਦਿਨ ਹੈ ਜਿਸ ਦਿਨ ਖਾਲਸਾ ਕੌਮ ਦੇ ਚੀਫ ਕਮਾਂਡਰ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੋਏ ਸਨ। ਬਹੁਤ ਵੱਡਾ ਨਾਮ, ਮਹਾਨ ਜਰਨੈਲ, ਸੰਤ ਸਿਪਾਹੀ ਦੇ ਧਾਰਨੀ, ਬੜੇ ਪ੍ਰਮੁੱਖ ਯੋਧੇ ਹੋਏ ਹਨ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਇਹਨਾਂ ਦੇ ਨਾਮ ਨਾਲ ਜਿਹੜਾ ਸ਼ਬਦ ਨਲਵਾ ਜੁੜਿਆ ਨਾ, ਉਹਦੀ ਵੀ ਇੱਕ ਵੱਖਰੀ ਦਿੱਖ ਹੈ, ਕਹਾਣੀ ਹੈ। ਬਾਬਾ ਪ੍ਰੇਮ ਸਿੰਘ ਜੀ ਹੋਤੀ ਲਿਖਦੇ ਨੇ, ਰਾਜਾ ਨਲ ਆਪਣੇ ਸਮੇਂ ਦਾ ਮਹਾਨ ਦਾਨੀ ਸੀ। ਰਾਜਾ ਨਲ ਆਪਣੇ ਸਮੇਂ ਦਾ ਮਹਾਨ ਦਾਨੀ ਤੇ ਮਹਾਨ ਸੂਰਬੀਰ ਸੀ। ਉਹ ਉਹ ਸ਼ੇਰ ਨਾਲ ਲੜ ਕੇ ਨਾ ਮਰਨ ਦੇ ਵਿੱਚ ਪ੍ਰਸਿੱਧੀ ਰੱਖੀ ਸੀ ਉਸਨੇ, ਰਾਜੇ ਨਲ ਨੇ। ਇਸੇ ਤਰ੍ਹਾਂ ਸਰਦਾਰ ਹਰੀ ਸਿੰਘ ਦੇ ਵਿੱਚ ਇਹੋ ਜਿਹੇ ਕਈ ਗੁਣ ਸਨ ਤੇ ਅਖੀਰੀ ਉਹ ਗੁਣ ਵੀ ਸਾਬਤ ਹੋਇਆ ਜਦੋਂ ਸ਼ੇਰ ਨੇ ਹਮਲਾ ਕੀਤਾ ਤੇ ਸ਼ਸਤਰ ਉਠਾਉਣ ਦਾ ਹੁਕਮ ਨਹੀਂ ਹੋਇਆ, ਇੱਕੋ ਦਮ ਝਪਟਾ ਮਾਰਿਆ ਤੇ ਸਰਦਾਰ ਹਰੀ ਸਿੰਘ ਨਲੂਏ ਜੀ ਨੇ ਉਹਦੇ ਸ਼ੇਰ ਦੇ ਮੁਖ ਤੋਂ ਫੜ ਕੇ, ਜਬਾੜਿਆਂ ਤੋਂ ਫੜ ਕੇ ਵਿਚਾਲੋਂ ਪਾੜਤਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਉਸ ਸਮੇਂ ਫਿਰ ਇਹ ਜਿਹੜੀ ਰਾਜਾ ਨਲ ਦੀ ਪਦਵੀ ਸੀ ਨਲਵਾ, ਉਹ ਹਰੀ ਸਿੰਘ ਨਲੂਆ ਜੀ ਦੇ ਨਾਮ ਨਾਲ ਪ੍ਰਸਿੱਧੀ ਹੋਈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਥੋੜ੍ਹੀ ਜਿਹੀ ਤਬਦੀਲੀ ਹੋਣ ਕਰਕੇ ਨਾਵਾਂ ਦੇ ਵਿੱਚ ਕਈ ਵਾਰ ਫਰਕ ਪੈ ਜਾਂਦਾ ਏ। ਜਿਵੇਂ ਜਿਵੇਂ ਜ਼ਬਾਨ ਤੇ ਚੜ੍ਹਦਾ ਜਾਂਦਾ ਏ, ਉਸੇ ਤਰ੍ਹਾਂ ਫਿਰ ਨਾਮ ਪੱਕ ਜਾਂਦਾ ਏ। ਸਰਦਾਰ ਹਰੀ ਸਿੰਘ ਨਲੂਆ ਜੀ ਦਾ ਜਨਮ ਹੁੰਦਾ ਏ ਸਤਾਰਾਂ ਸੌ ਇਕਾਨਵੇਂ ਦੇ ਵਿੱਚ ਗੁਜਰਾਂਵਾਲਾ ਸ਼ੁਕਰ ਚੱਕੀਆ ਮਿਸ਼ਲ ਵਿੱਚ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਸ਼ਹੀਦੀ ਹੁੰਦੀ ਹੈ ਅੱਜ ਦੇ ਦਿਨ ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਜਮਰੌਦ ਦੇ ਕਿਲ੍ਹੇ ਦੇ ਵਿੱਚ, ਸਿੱਖ ਸਾਮਰਾਜ ਦੇ ਵਿੱਚ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਵਫਾਦਾਰੀ ਨਿਭਾਈ ਹੈ ਸਾਰੀ ਉਮਰ ਸਿੱਖ ਖਾਲਸਾ ਫੌਜ ਦੇ ਨਾਲ। ਅਠਾਰਾਂ ਸੌ ਚਾਰ ਤੋਂ ਲੈ ਕੇ ਅਠਾਰਾਂ ਸੌ ਸੈਂਤੀ ਤੱਕ ਸੇਵਾ ਨਿਭਾਈ ਹੈ, ਮਰਦੇ ਦਮ ਤੱਕ। ਅਠਾਰਾਂ ਸੌ ਚਾਰ ਤੇ ਅਠਾਰਾਂ ਸੌ ਸੈਂਤੀ ਮਰਦੇ ਦਮ ਤੱਕ ਸਰਦਾਰ ਹਰੀ ਸਿੰਘ ਨਲੂਆ ਜੀ ਨੇ ਇਹ ਸੇਵਾ ਨਿਭਾਈ। ਵੱਖਰੇ ਵੱਖਰੇ ਉਹਨਾਂ ਨੂੰ ਥਾਂ ਥਾਂ ਤੇ ਪਦਵੀ ਮਿਲੇ, ਜਿਹਦੇ ਵਿੱਚੋਂ ਮੁੱਖ ਇਨਾਮ ਹੈ ਇਜਾਜੀ ਇਹ ਸਰਦਾਰੀ। ਜਵਾਨ ਹੁੰਦੇ ਐ, ਜੀਵਨ ਸਾਥੀ ਬੀਬੀ ਰਾਜ ਕੌਰ ਜੀ ਨਾਲ ਇਹਨਾਂ ਦਾ ਆਨੰਦ ਕਾਰਜ ਹੁੰਦਾ ਏ। ਪਿਤਾ ਜੀ ਦਾ ਨਾਮ ਗੁਰਦਿਆਲ ਸਿੰਘ ਹੈ, ਮਾਤਾ ਜੀ ਦਾ ਨਾਮ ਧਰਮ ਕੌਰ ਹੈ ਤੇ ਅੱਗੋਂ ਇਹਨਾਂ ਦੇ ਪੁੱਤਰ ਜਵਾਹਰ ਸਿੰਘ ਨਲੂਆ, ਗੁਰਦਿੱਤ ਸਿੰਘ ਨਲੂਆ, ਅਰਜਨ ਸਿੰਘ, ਪੰਜਾਬ ਸਿੰਘ ਔਰ ਦੋ ਧੀਆਂ ਚੰਦ ਕੌਰ ਤੇ ਨੰਦ ਕੌਰ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸਭ ਤੋਂ ਵੱਡਾ ਮੁੱਖ ਜਿਹੜਾ ਇਹਨਾਂ ਨੇ ਕਾਰਜ ਕੀਤਾ ਸੀ ਸਰਦਾਰ ਹਰੀ ਸਿੰਘ ਨਲੂਆ ਜੀ ਨੇ, ਪੰਜਾ ਸਾਹਿਬ ਦਾ ਨਿਰਮਾਣ ਇਹਨਾਂ ਨੇ ਕਰਵਾਇਆ ਸੀ, ਗੁਰਦੁਆਰਾ ਪੰਜਾ ਸਾਹਿਬ ਦਾ, ਜਿੱਥੇ ਸਤਿਗੁਰ ਜੀ ਨੇ ਪੰਜਾ ਲਾ ਕੇ ਕੰਧਾਰੀ ਦਾ ਜਿਹੜਾ ਉੱਪਰੋਂ ਵਲੀ ਕੰਧਾਰੀ ਨੇ ਹੰਕਾਰ ਤੇ ਵਿੱਚ ਆ ਕੇ ਪੱਥਰ ਸੁੱਟਿਆ ਸੀ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਜਮਰੌਦ ਦਾ ਕਿਲ੍ਹਾ ਵੀ ਹਰੀ ਸਿੰਘ ਨਲੂਆ ਜੀ ਦੀ ਦੇਖ ਰੇਖ ਹੇਠ ਬਣਿਆ। ਔਰ ਜਿੰਨੀ ਤਾਰੀਫ ਕਰੀ ਜਾਈਏ ਨਾ ਸਰਦਾਰ ਹਰੀ ਸਿੰਘ ਨਲੂਆ ਜੀ ਦੀ, ਉਨੀ ਘੱਟ ਹੈ ਗੁਰੂ ਪਿਆਰਿਓ। ਸੰਖੇਪ ਰੂਪ ਦੇ ਵਿੱਚ ਇਤਿਹਾਸ ਤੇ ਚਾਨਣਾ ਪਾਵਾਂਗੇ ਆਪਾਂ, ਕਿਸ ਤਰ੍ਹਾਂ ਸਿੱਖ ਸਾਮਰਾਜ ਦੇ ਵਿੱਚ ਹਰੀ ਸਿੰਘ ਨਲੂਆ ਜੀ ਦਾ ਕੀ ਕੱਦ ਸੀ। ਗੱਜ ਕੇ ਆਖੋ ਸਤਨਾਮ। ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਕਾਲ ਦੇ ਵਿੱਚ ਸਭ ਤੋਂ ਮਹਾਨ ਯੋਧੇ, ਆ ਹੁਣੇ ਹੁਣੇ ਆਪ ਜੀ ਨੇ ਸੁਣਿਆ ਵੀ ਹੋਵੇਗਾ, ਜਿਹੜੇ ਪੜ੍ਹਦੇ ਨੇ, ਆਸਟ੍ਰੇਲੀਆ ਦੇ ਵਿੱਚ ਬਿਲੀਅਨਰ ਮੈਗਜ਼ੀਨ ਹੈ ਇੱਕ ਬਹੁਤ ਵੱਡਾ ਆਸਟ੍ਰੇਲੀਆ ਦੇ ਵਿੱਚ, ਉਹਦੇ ਵਿੱਚੋਂ ਵਿਸ਼ਵ ਦੇ ਦਸ ਯੋਧਿਆਂ ਦੇ ਵਿੱਚੋਂ ਸਭ ਤੋਂ ਫਸਟ ਜਿਹੜਾ ਯੋਧਾ ਹੈ ਹਰੀ ਸਿੰਘ ਨਲੂਆ ਜੀ ਦਾ ਨਾਮ ਆਇਆ ਉਹਦੇ ਵਿੱਚ, ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਹੁਣ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ, ਵਿਸ਼ਵ ਦੇ ਵਿੱਚੋਂ, ਪੂਰੇ ਸੰਸਾਰ ਦੇ ਵਿੱਚੋਂ ਮਹਾਨ ਯੋਧਾ ਹਰੀ ਸਿੰਘ ਨਲੂਆ ਜੀ ਹੈ, ਗੱਜ ਕੇ ਆਖੋ ਸਤਨਾਮ। ਚੜ੍ਹਦੀ ਜਵਾਨੀ ਚੌਦਾਂ ਪੰਦਰਾਂ ਸਾਲ ਦੀ ਉਮਰ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਦੇਖ ਰੇਖ ਹੇਠ ਆ ਜਾਂਦੇ ਆ ਤੇ ਅੰਤ ਤੱਕ ਛਿਆਲੀ ਸਾਲ ਦੀ ਉਮਰ ਤੱਕ ਉੱਥੇ ਹੀ ਰਹਿੰਦੇ ਨੇ ਫਿਰ, ਗੱਜ ਕੇ ਆਖੋ ਸਤਨਾਮ। ਖਾਲਸਾ ਰਾਜ ਦੌਰਾਨ ਸਭ ਤੋਂ ਵੱਡੇ ਸੈਨਾਪਤੀ, ਮੁੱਖ ਸੈਨਾਪਤੀ, ਇਤਿਹਾਸ ਵਿੱਚ ਇੱਕੋ ਇੱਕ ਸ਼ਖਸੀਅਤ, ਧਿਆਨ ਨਾਲ ਸਰਵਣ ਕਰਿਓ, ਇਤਿਹਾਸ ਦੇ ਵਿੱਚ ਇੱਕੋ ਇੱਕ ਸ਼ਖਸੀਅਤ ਅਫਗਾਨਿਸਤਾਨ ਤੇ ਪਾਕਿਸਤਾਨ ਨੂੰ ਜੋੜਨ ਵਾਲੇ ਖੈਬਰ ਦਰਿਆ ਨੂੰ ਪਾਰ ਕੀਤਾ, ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਖੈਬਰ ਤੇ ਕਬਜ਼ਾ ਕਰਕੇ ਸਦੀਆਂ ਤੋਂ ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ ਵਰਗੇ ਲੁਟੇਰੇ ਤੇ ਧਾੜਵੀਆਂ ਨੂੰ ਸਦਾ ਲਈ ਬੰਦ ਕੀਤਾ ਸੀ ਫਿਰ ਉੱਥੋਂ, ਗੱਜ ਕੇ ਆਖੋ ਸਤਨਾਮ। ਇਹ ਐਸੇ ਸਨ, ਉਹ ਖੈਬਰ ਦੇ ਦਰੇ ਤੇ ਮੰਜਾ ਡਾਹ ਕੇ ਬਹਿ ਜਾਂਦਾ ਸੀ ਸਰਦਾਰ ਹਰੀ ਸਿੰਘ ਨਲੂਆ, ਗੱਜ ਕੇ ਆਖੋ ਸਤਨਾਮ। ਇਹ ਜਦੋਂ ਰਾਹ ਹਮੇਸ਼ਾ ਲਈ ਬੰਦ ਕਰੇ, ਦੇਸ਼ ਤੋਂ ਕਰੋੜਾਂ ਦੀ ਸੰਪਤੀ ਲੁੱਟ ਕੇ ਲੈ ਜਾਂਦੇ ਸਨ ਧਾੜਵੀ। ਜਦੋਂ ਵੀ ਆਉਂਦੇ, ਜਦੋਂ ਵੀ ਚੜ੍ਹ ਚੜ੍ਹ ਆਉਂਦੇ ਬਾਹਰਲੇ, ਹਿੰਦੁਸਤਾਨ ਦੀ ਸੰਪਤੀ ਬੜੇ ਵਾਰੀ ਲੁੱਟ ਕੇ ਲੈ ਜਾਂਦੇ। ਇੱਥੇ ਵੀ ਬੰਦ ਨਹੀਂ, ਘੱਟੋ ਘੱਟ ਮਾਲ ਡੰਗਰ, ਹਿੰਦੁਸਤਾਨ ਦੀ ਇੱਜ਼ਤ, ਧੀਆਂ ਭੈਣਾਂ, ਬੀਬੀਆਂ ਬੱਚੀਆਂ ਸਾਰਿਆਂ ਨੂੰ ਲੁੱਟ ਕੇ ਲੈ ਜਾਇਆ ਕਰਨ, ਗੱਜ ਕੇ ਆਖੋ ਸਤਨਾਮ। ਤੇ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਤੇ ਇੱਜ਼ਤਾਂ ਵੇਚਦੇ ਰਹੇ ਨੇ।
ਵਾਹਿਗੁਰੂ।
ਤੇ ਇਹਨੂੰ ਫਿਰ ਨੱਥ ਪਾਈ ਸੀ ਸਰਦਾਰ ਹਰੀ ਸਿੰਘ ਨਲੂਆ ਜੀ ਨੇ, ਗੱਜ ਕੇ ਆਖੋ ਸਤਨਾਮ। ਇਹ ਬਹੁਤ ਸਾਹਸੀ, ਬੜੀ ਦਲੇਰ ਬਿਰਤੀ ਵਾਲੇ, ਸਤਿਗੁਰ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਤੇ ਪਹਿਰਾ ਦੇਣ ਵਾਲੇ ਸੰਤ ਰੂਪ ਵੀ, ਸਿਪਾਹੀ ਰੂਪ ਵੀ ਹਰੀ ਸਿੰਘ ਨਲੂਆ ਜੀ ਸਨ, ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਹਰ ਸੰਕਟ ਸਮੇਂ ਅਨੋਖੇ ਬਹਾਦਰ ਦੀ ਪ੍ਰਦਰਸ਼ਨੀ ਕਰਨੀ। ਸਰ ਅਲੈਗਜ਼ੈਂਡਰ ਲਿਖਦੇ ਨੇ ਸਫਰਨਾਮੇ ਦੇ ਵਿੱਚ, ਕਹਿੰਦੇ ਜਦੋਂ ਅਸੀਂ ਅਟਕ ਦਰਿਆ ਪਾਰ ਕਰਨ ਲੱਗੇ ਨਾ, ਅੰਗਰੇਜ਼ ਅਧਿਕਾਰੀ ਲਿਖਦਾ ਆਪਣੇ ਸਫਰਨਾਮੇ ਦੇ ਵਿੱਚ, ਜਦੋਂ ਅਸੀਂ ਅਟਕ ਦਰਿਆ ਪਾਰ ਕਰਨ ਲੱਗੇ ਤਾਂ ਸਾਡਾ ਹੌਸਲਾ ਕਹਿੰਦੇ ਉੱਥੇ ਢਹਿ ਗਿਆ।
ਸਾਡੇ ਨਾਲ ਸਰਦਾਰ ਹਰੀ ਸਿੰਘ ਨਲੂਆ। ਤੇ ਜਦੋਂ ਅਸੀਂ ਕਿਹਾ ਵੀ ਜਦੋਂ ਦਰਿਆ ਥੋੜਾ ਬੈਠ ਗਿਆ ਨਾ, ਥੋੜਾ ਸ਼ਾਂਤ ਹੋ ਗਿਆ, ਫਿਰ ਚੱਲਾਂਗੇ, ਤੇ ਹਰੀ ਸਿੰਘ ਨਲੂਆ ਜੀ ਨੇ ਫਿਰ ਇਹ ਬਚਨ ਕਹੇ, ਕਹਿੰਦੇ ਫਿਰ ਸਿੰਘ ਬਣਨ ਦਾ ਕੀ ਫਾਇਦਾ ਜੇ ਦਰਿਆ ਨੇ ਰੋਕ ਲਿਆ ਸਾਨੂੰ। ਗੱਜ ਕੇ ਆਖੋ ਸਤਨਾਮ। ਇਹ ਬਚਨ ਉਹਨਾਂ ਦੇ ਮੁਖ ਤੋਂ ਸਾਰੀ ਫੌਜ ਨੇ ਜਦੋਂ ਇਹ ਬਚਨ ਸੁਣੀ, ਉਹ ਘੋੜ ਤੇ ਸਵਾਰ ਹੋ ਕੇ ਕਹਿੰਦੇ ਮੈਨੂੰ ਵੀ, ਅੰਗਰੇਜ਼ ਲਿਖਦਾ, ਕਹਿੰਦੇ ਮੈਨੂੰ ਵੀ ਜਬਰੀ ਨਾਲ ਲੈ ਕੇ ਤੁਰ ਪਿਆ।
ਵਾਹਿਗੁਰੂ।
ਗੱਜ ਕੇ ਆਖੋ ਸਤਨਾਮ। ਝੱਟ ਕਹਿੰਦੇ ਪਤਾ ਹੀ ਨਹੀਂ ਲੱਗਿਆ, ਸਤਿਗੁਰ ਦੀ ਕਿਰਪਾ ਦੇ ਨਾਲ ਦੂਸਰੇ ਕਿਨਾਰੇ ਪਹੁੰਚ ਵੀ ਗਏ ਅਸੀਂ, ਤੇ ਨਹੀਂ ਅਸੀਂ ਕਿੰਨਾ ਸਮਾਂ ਉੱਥੇ ਬੈਠੇ ਰਹਿਣਾ ਸੀ। ਤੇ ਸਿਦਕ ਸਤਿਗੁਰ ਦੇ ਬਚਨਾਂ ਤੇ ਪਹਿਰਾ ਦੇਣ ਵਾਲੇ ਤੇ ਸਤਿਗੁਰ ਦੀ ਓਟ ਰੱਖਣ ਵਾਲੇ ਹਰੀ ਸਿੰਘ ਨਲੂਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸਰਦਾਰ ਗੁਰਦਿਆਲ ਸਿੰਘ ਦੇ ਘਰ ਮਾਤਾ ਧਰਮ ਕੌਰ ਜੀ ਦੀ ਕੁੱਖੋਂ ਗੁੱਜਰਾਂਵਾਲਾ ਦੇ ਵਿੱਚ ਇਹ ਮਹਾਨ ਸੂਰਮਾ ਪੈਦਾ ਹੁੰਦਾ ਏ। ਸਰਦਾਰ ਹਰੀ ਸਿੰਘ ਸਰਦਾਰ ਗੁਰਦਿਆਲ ਸਿੰਘ ਦੇ ਘਰ ਛੇਕੜਲੀ ਉਮਰੇ ਜਨਮੇ ਤੇ ਘਰਾਣੇ ਦੇ ਵਿੱਚ ਇੱਕੋ ਇੱਕ ਬਾਲ ਸੀ। ਇਹ ਇੱਕੋ ਇੱਕ ਬਾਲ ਹੋਣ ਕਰਕੇ ਬੜੇ ਲਾਡ ਨਾਲ ਤੇ ਬੜੇ ਮਲਾਰਾਂ ਨਾਲ ਪਾਲਿਆ ਸੀ। ਜਦੋਂ ਥੋੜਾ ਵੱਡਾ ਹੋਇਆ, ਸਰਦਾਰ ਗੁਰਦਿਆਲ ਸਿੰਘ ਜੀ ਇਹਨਾਂ ਦੇ ਪਿਤਾ ਜੀ ਨੇ ਗੁਰਮੁਖੀ ਲਈ ਇੱਕ ਗਿਆਨੀ ਜੀ ਇਹਨਾਂ ਲਈ ਲਾ ਦਿੱਤੇ ਔਰ ਅਰਬੀ, ਫਾਰਸੀ, ਉਰਦੂ ਲਈ ਇੱਕ ਮੌਲਵੀ ਥਾਪ ਦਿੱਤੇ। ਗੱਜ ਕੇ ਆਖੋ ਸਤਨਾਮ। ਘਰੇ ਹੀ ਇਹਨਾਂ ਦੀ ਪੜ੍ਹਾਈ ਦਾ ਪ੍ਰਬੰਧ ਕੀਤਾ ਹਰੀ ਸਿੰਘ ਨਲੂਆ ਜੀ ਦੀ, ਔਰ ਪੜ੍ਹਨ ਦੇ ਵਿੱਚ ਇੰਨੇ ਚੰਗੇ ਸਨ, ਇੱਕ ਵਾਰ ਜਿਹੜੀ ਕਿਤਾਬ, ਗ੍ਰੰਥ, ਕੋਈ ਵੀ ਆਇਤ ਜਦੋਂ ਇਹਨਾਂ ਨੇ ਪੜ੍ਹ ਲਈ ਤਾਂ ਸਮਝ ਲਵੋ ਵੀ ਉਹ ਇਹਨਾਂ ਦੇ ਦਿਮਾਗ ਦੇ ਵਿੱਚ ਫੀਡ ਹੋ ਗਈ। ਇੰਨਾ ਜ਼ਿਆਦਾ ਤੀਖਣ ਬੁੱਧੀ ਵਾਲੇ, ਬੜੀ ਤੇਜ਼ ਬੁੱਧੀ ਵਾਲੇ। ਹੁਣ ਖਾਲਸਾ ਫੌਜ ਦਾ ਚੀਫ ਕਮਾਂਡਰ ਹੋਣਾ ਛੋਟੀ ਗੱਲ ਥੋੜੀ ਹੈ ਕੋਈ। ਜਿਹਦੇ ਕੋਲ ਤੀਖਣ ਬੁੱਧੀ ਹੋਵੇਗੀ, ਦੂਰ ਅੰਦੇਸ਼ੀ ਸੋਚ ਹੋਵੇਗੀ, ਸਰਦਾਰ ਰਣਜੀਤ ਸਿੰਘ ਕੋਲ ਫਿਰ ਉਹੀ ਟਿਕ ਸਕਦਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਫਾਰਸੀ, ਪੰਜਾਬੀ, ਉਰਦੂ, ਅਰਬੀ ਕਈ ਜ਼ਬਾਨਾਂ ਸਿੱਖੀਆਂ। ਅਜੇ ਮੱਸਾ ਹਰੀ ਸਿੰਘ ਦੇ ਲਾਡਲੇ ਜੀਵਨ ਦੀਆਂ ਕਹਿੰਦੇ ਸੱਤ ਕੁ ਸਾਲ ਬੀਤੇ ਤੇ ਕੀ ਹੋਇਆ, ਮਾਤਾ ਜੀ ਚੜ੍ਹਾਈ ਕਰ ਗਈ। ਗੱਜ ਕੇ ਆਖੋ ਸਤਨਾਮ। ਸੱਤ ਕੁ ਸਾਲ ਦੀ ਉਮਰ ਦੇ ਵਿੱਚ, ਬੜੀ ਛੋਟੀ ਉਮਰ ਹੁੰਦੀ ਹੈ ਮਾਂ ਦਾ ਚਲੇ ਜਾਣਾ, ਉਹ ਵੀ ਸੱਤ ਸਾਲ ਦੀ ਉਮਰ ਦੇ ਵਿੱਚ। ਫਿਰ ਇਹਨਾਂ ਦੇ ਮਾਮਾ ਜੀ ਦੇ ਘਰ ਪਾਲਣ ਪੋਸ਼ਣ ਹੋਇਆ ਫਿਰ ਇਹਨਾਂ ਦਾ, ਹਰੀ ਸਿੰਘ ਜੀ ਦਾ। ਫਿਰ ਪੜ੍ਹਾਈ ਦੇ ਨਾਲ ਨਾਲ ਘੋੜਸਵਾਰ, ਸ਼ਸਤਰ ਵਿੱਦਿਆ, ਨੇਜਾਬਾਜੀ, ਤਲਵਾਰ, ਜੰਗੀ ਕਰਤੱਬਾਂ ਦੇ ਵਿੱਚ ਸਾਰੇ ਤਰ੍ਹਾਂ ਦੀ ਪ੍ਰਵੀਨਤਾ ਹਾਸਲ ਕਰ ਲਈ ਚੌਦਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਹੀ। ਇੰਨੀ ਬੁੱਧੀ ਵਾਲੇ ਸਨ। ਚੌਦਾਂ ਸਾਲ ਦੀ ਕਿੰਨੀ ਕੁ ਉਮਰ ਹੁੰਦੀ ਹੈ।
ਮਹਾਰਾਜਾ ਰਣਜੀਤ ਸਿੰਘ ਨੌਜਵਾਨਾਂ ਦੇ ਹੌਸਲੇ ਬੁਲੰਦ ਕਰਨ ਲਈ ਨਾ ਬਸੰਤ ਪੰਚਮੀ ਦੇ ਦਿਨ ਨਾ ਮੁਕਾਬਲੇ ਕਰਵਾਇਆ ਕਰਦੇ ਸਨ ਉਹ ਰਾਜ ਦਰਬਾਰ ਦੇ ਵਿੱਚ। ਰਾਜ ਦਰਬਾਰ ਦੇ ਵਿੱਚ ਜਦੋਂ ਮੁਕਾਬਲੇ ਕਰਦੇ ਸਨ, ਉਹਦੇ ਵਿੱਚ ਨੇਜਾਬਾਜ਼ੀ, ਘੋੜਸਵਾਰੀ, ਸ਼ਸਤਰਬਾਜ਼ੀ, ਹੋਰ ਅਨੇਕਾਂ ਤਰ੍ਹਾਂ ਦੀ ਗੱਭਰੂਆਂ ਨੂੰ, ਨੌਜਵਾਨਾਂ ਨੂੰ ਜਗਾਉਣ ਦੇ ਲਈ, ਆਪਣੇ ਰਾਜ ਪ੍ਰਬੰਧ ਦੇ ਲਈ ਤੇ ਉਹਨਾਂ ਦੀ ਬੁੱਧੀ ਨੂੰ ਦੇਖਦਿਆਂ ਆਏ ਸਾਲ ਮੁਕਾਬਲੇ ਕਰਵਾਉਂਦੇ ਸਨ। ਤੇ ਇਸ ਵਾਰ ਕੀ ਹੋਇਆ, ਹਰੀ ਸਿੰਘ ਨੇ ਵੀ ਇਸ ਮੁਕਾਬਲੇ ਦੇ ਵਿੱਚ ਭਾਗ ਲੈ ਲਿਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜਦੋਂ ਹਰੀ ਸਿੰਘ ਜੀ ਨੇ ਭਾਗ ਲਿਆ, ਉੱਥੇ ਆਪਣੀ ਸ਼ਸਤਰ ਵਿੱਦਿਆ ਦਿਖਾਈ ਫਿਰ। ਗੱਜ ਕੇ ਆਖੋ ਸਤਨਾਮ। ਕਹਿੰਦੇ ਜਦੋਂ ਇੰਨਾ ਕਮਾਲ ਦਿਖਾਇਆ ਨਾ ਸ਼ਸਤਰ ਵਿੱਦਿਆ ਦਾ, ਮਹਾਰਾਜੇ ਰਣਜੀਤ ਸਿੰਘ ਨੇ ਆਪਣੀ ਸੋਨੇ ਚ ਗਲ ਦਾ ਕੈਂਠਾ ਸੀ ਇਹਨਾਂ ਦਾ ਪਾਇਆ ਹੋਇਆ, ਉਹ ਹਰੀ ਸਿੰਘ ਨਲੂਏ ਦੇ ਗਲ ਵਿੱਚ ਪਾਤਾ। ਗੱਜ ਕੇ ਆਖੋ ਸਤਨਾਮ। ਇੰਨਾ ਖੁਸ਼ ਹੋ ਗਏ, ਐਸਾ ਯੋਧਾ ਜੋ ਧਰਤੀ ਤੇ ਤੁਰਦਾ ਧਰਤੀ ਕੰਬਦੀ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਗਲ ਦਾ ਸੋਨੇ ਦਾ ਕੈਂਠਾ ਉਤਾਰ ਕੇ ਇਹਨਾਂ ਦੇ ਗਲ ਵਿੱਚ ਪਾਇਆ ਤੇ ਆਪਣੇ ਬਾਡੀਗਾਰਡਾਂ ਦੇ ਵਿੱਚ ਭਰਤੀ ਕਰਿਆ ਪਹਿਲੀ ਵਾਰ। ਜਿਹੜੇ ਮੇਨ ਬਾਡੀਗਾਰਡ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸਨ ਚੁਣਵੇਂ, ਉਹਨਾਂ ਦੇ ਵਿੱਚ ਭਰਤੀ ਕਰਿਆ। ਮਹਾਰਾਜਾ ਇੱਕ ਦਿਨ ਕਹਿੰਦੇ ਆਪਣੇ ਬਾਡੀਗਾਰਡਾਂ ਸਮੇਤ ਸ਼ਿਕਾਰ ਖੇਡਣ ਗਏ। ਜੰਗਲ ਦੇ ਵਿੱਚ ਇੱਕ ਸ਼ੇਰ ਅਚਾਨਕ ਸ਼ਿਕਾਰੀ ਟੁਕੜੀ ਤੇ ਹਮਲਾ ਕਰ ਬਹਿੰਦਾ ਏ। ਹਮਲਾ ਇੰਨਾ ਤੇਜ਼ ਹੋਇਆ, ਹਰੀ ਸਿੰਘ ਨੂੰ ਮੌਕਾ ਨਹੀਂ ਮਿਲਿਆ ਵੀ ਤਲਵਾਰ ਤੇ ਹੱਥ ਪਾ ਲਵਾਂਗਾ। ਜੇ ਕੀ ਆਖੋ ਸਤਨਾਮ। ਇੰਨਾ ਤੇਜ਼ ਉਹ ਸ਼ੇਰ ਨਾਲ ਗੁੱਥਮ ਗੁੱਥਾ ਹੋ ਗਏ ਹਰੀ ਸਿੰਘ ਜੀ। ਸ਼ੇਰ ਨੂੰ ਕਹਿੰਦੇ ਮੁੱਧੇ ਮੂੰਹ ਸੱਟਿਆ ਫੜ ਕੇ ਜਬਾੜਿਆਂ ਤੋਂ। ਉਹਦੇ ਸੰਭਾਲਣ ਤੋਂ ਪਹਿਲਾਂ ਹੀ ਕਹਿੰਦੇ ਇਹੋ ਜਿਹਾ ਵਾਰ ਕੀਤਾ, ਸ਼ੇਰ ਦੀ ਗਰਦਨ ਤੇ ਧੜ ਕਹਿੰਦੇ ਵੱਖੋ ਵੱਖਰੇ ਹੋ ਗਏ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇਹ ਸਾਰਾ ਜੋ ਦ੍ਰਿਸ਼ ਦੇਖਿਆ ਨਾ ਨਾਲ ਦੀਆਂ ਫੌਜਾਂ ਮਹਾਰਾਜਾ ਰਣਜੀਤ ਸਿੰਘ ਨੇ, ਤੇ ਕਹਿਣ ਨੂੰ ਕੋਈ ਲਫ਼ਜ਼ ਹੀ ਨਹੀਂ ਬਚਿਆ। ਗੱਜ ਕੇ ਆਖੋ ਸਤਨਾਮ। ਜਦੋਂ ਆਪਣੀ ਤਲਵਾਰ ਨਾਲ ਇਹੋ ਜਿਹਾ ਵਾਰ ਕੀਤਾ, ਮਹਾਰਾਜਾ ਹੈਰਾਨ ਰਹਿ ਗਿਆ ਵੀ ਕੋਈ ਐਸਾ ਵੀ ਯੋਧਾ ਹੋ ਸਕਦਾ। ਦਿਲ ਖੁਸ਼ ਹੋ ਗਿਆ। ਉੱਥੋਂ ਫਿਰ ਹਰੀ ਸਿੰਘ ਨਲੂਆ ਜੀ ਨੂੰ ਰਾਜਾ ਨਲ ਦੀ ਉਪਾਧੀ ਦੇ ਦਿੱਤੀ ਗਈ। ਗੱਜ ਕੇ ਆਖੋ ਸਤਨਾਮ। ਔਰ ਇਹ ਵੀ ਉਪਾਧੀ ਦਿੱਤੀ, ਨਾਲ ਸਨਮਾਨ ਦਿੱਤਾ, ਸ਼ੇਰ ਦਿਲ ਰੈਜੀਮੈਂਟ ਦਾ ਸਰਦਾਰ ਜਰਨੈਲ ਨਿਯੁਕਤ ਕਰ ਦਿੱਤਾ ਨਾਲ ਦੀ ਨਾਲ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਉਸ ਵਕਤ ਮਹਾਰਾਜੇ ਨਾਲ ਇੱਕ ਚਿੱਤਰਕਾਰ ਵੀ ਸੀ, ਜਿੱਥੋਂ ਮਹਾਰਾਜੇ ਨੇ ਹਰੀ ਸਿੰਘ ਦੀ ਉਹ ਤਸਵੀਰ ਬਣਵਾਈ ਸ਼ੇਰ ਨਾਲ ਲੜਦਿਆਂ ਦੀ। ਗੱਜ ਕੇ ਆਖੋ ਸਤਨਾਮ। ਉਹ ਤਸਵੀਰ ਬਣਾ ਕੇ ਸਰਦਾਰ ਹਰੀ